ਦੋਸਤੋ, ਹੁਣੇ ਹੁਣੇ ਪੰਜਾਬ ਵਾਸੀਆਂ ਲਈ ਆਈ ਵੱਡੀ ਮਾੜੀ ਖਬਰ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਜੇ ਕਿ ਪਿਛਲੇ ਕੁਝ ਸਾਲਾਂ ਉੱਤੇ ਨਜ਼ਰ ਮਾਰੀ ਤਾਂ ਦੁਨੀਆ ਭਰ ਦੀਆਂ ਸਰਕਾਰਾਂ ਡੀਜ਼ਲ ਦੀਆਂ ਕਾਰਾਂ ਨੂੰ ਲੈ ਕੇ ਸਖਤ ਹੋ ਰਹੀਆਂ ਨੇ। ਕਈ ਦੇਸ਼ਾਂ ਨੇ ਤਾਂ ਅਗਲੇ ਪੰਜ ਤੋਂ ਦਸ ਸਾਲਾਂ 'ਚ ਡੀਜ਼ਲ ਕਾਰਾਂ 'ਤੇ ਪਾਬੰਦੀ ਲਾਉਣ ਦੇ ਵੀ ਹੁਕਮ ਜਾਰੀ ਕਰ ਦਿੱਤੇ ਨੇ। ਇਸ ਦੇ ਨਾਲ ਹੀ ਭਾਰਤ ਸਰਕਾਰ ਡੀਜ਼ਲ ਦੀਆਂ ਕਾਰਾਂ 'ਤੇ ਵੀ ਸਖਤੀ ਦਿਖਾ ਸਕਦੀ ਹੈ। ਡੀਜ਼ਲ ਕਾਰਾਂ ਬਾਰੇ ਅਕਸਰ ਕਿਹਾ ਜਾਂਦਾ ਹੈ ਕਿ ਭਵਿੱਖ ਦੇ ਵਿੱਚ ਇਹਨਾਂ ਦੀ ਵਿਕਰੀ ਬੰਦ ਹੋ ਸਕਦੀ ਹੈ। ਇਸ ਨਜ਼ਰੀਏ ਦੇ ਵਿੱਚ ਸੱਚ ਹੈ, ਕਿਉਂਕਿ ਸਰਕਾਰ ਇਲੈਕਟ੍ਰੋਨਿਕ ਅਤੇ ਹਾਈਬ੍ਰਿਡ ਕਾਰਾਂ ਦੀ ਵਿਕਰੀ ਵਧਾਉਣ ਲਈ ਸਬਸਿਡੀਆਂ ਦੇ ਰਹੀ ਹੈ। ਦੂਜੇ ਪਾਸੇ ਡੀਜ਼ਲ ਕਾਰਾਂ ਦੀ ਵਿਕਰੀ ਨੂੰ ਉਤਸ਼ਾਹਿਤ ਕਰਨ ਵਾਲੀ ਕੋਈ ਸਰਕਾਰੀ ਨੀਤੀ ਨਹੀਂ ਹੈ। ਅਜਿਹੇ 'ਚ ਕਿਹਾ ਜਾਂਦਾ ਹੈ ਕਿ ਡੀਜ਼ਲ ਕਾਰਾਂ ਲਈ ਹੁਣ ਬਹੁਤ ਘੱਟ ਸਮਾਂ ਬਚਿਆ ਹੈ। ਹਾਲਾਂਕਿ ਇਸ ਦੇ ਬਾਵਜੂਦ ਟਾਟਾ, ਮਹਿੰਦਰਾ, ਹੁੰਡਈ, ਟੋਇਟਾ ਅਤੇ ਕੀਆ ਸਮੇਤ ਕਈ ਕੰਪਨੀਆਂ ਡੀਜ਼ਲ ਕਾਰਾਂ ਵੇਚ ਰਹੀਆਂ ਨੇ। ਇਹਨਾਂ ਦੀ ਚੰਗੀ ਵਿਕਰੀ ਦੇ ਪਿੱਛੇ ਕੁਝ ਵੱਡੇ ਕਾਰਨ ਨੇ, ਜਿਨ੍ਹਾਂ ਦੇ ਬਾਰੇ ਅਸੀਂ ਗੱਲ ਕਰਾਂਗੇ। ਡੀਜ਼ਲ ਕਾਰਾਂ ਇਹਨਾਂ ਦੇ ਕਾਰਨ ਖਾਸ ਹੈ। ਕਈ ਪਾਬੰਦੀਆਂ ਅਤੇ ਹਾਈ ਟੈਕਸ ਦੇ ਬਾਵਜੂਦ ਡੀਜ਼ਲ ਕਾਰਾਂ ਹਜੇ ਵੀ ਭਾਰਤੀ ਬਾਜ਼ਾਰ 'ਚ ਚੰਗੀ ਗਿਣਤੀ 'ਚ ਵਿਕ ਰਹੀਆਂ ਨੇ। ਇਸ ਦੇ ਪਿੱਛੇ ਵੱਡਾ ਕਾਰਨ ਪੈਟਰੋਲ ਕਾਰਾਂ ਦੇ ਮੁਕਾਬਲੇ ਡੀਜ਼ਲ ਕਾਰਾਂ ਦੀ ਵੱਧ ਮਾਈਲੇਜ ਹੈ।